ਲੋ ਆਖਰਕਾਰ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਰ ਹੀ ਦਿੱਤਾ ਵੱਡਾ ਐਲਾਨ। ਤੜਕੇ ਹੀ ਟਰੈਕਟਰ ਟਰਾਲੀਆਂ ਭਰ ਕੇ ਕਿਸਾਨ ਚੰਡੀਗੜ੍ਹ ਵੱਲ ਨੂੰ ਹੋਣਗੇ ਸਿੱਧੇ। ਅੱਜ ਕਿਸਾਨਾਂ ਦੇ ਉੱਤੇ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ, ਤਾਂ ਹੁਣ ਜੋਗਿੰਦਰ ਉਗਰਾਹਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਕੀ ਅਪੀਲ ਕਿਸਾਨਾਂ ਨੂੰ ਕੀਤੀ ਆ, ਕੀ ਪ੍ਰਸ਼ਾਸਨ ਨੂੰ ਕਿਹਾ, ਕੀ ਸਰਕਾਰ ਨੂੰ ਕਿਹਾ, ਪੂਰੀ ਗੱਲਬਾਤ ਤੁਹਾਨੂੰ ਜੋਗਿੰਦਰ ਉਗਰਾਹਾਂ ਦੀ ਜ਼ੁਬਾਨੀ ਸੁਣਾਉਂਦੇ ਆ।
ਕਿਸਾਨ ਭਰਾਵੋ, ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਪੰਜ ਮਾਰਚ ਦਾ ਧਰਨਾ ਜਿਹੜਾ ਚੰਡੀਗੜ੍ਹ ਰੱਖਿਆ ਸੀਗਾ, ਉਹਦੀਆਂ ਤਿਆਰੀਆਂ ਤੁਸੀਂ ਕੀਤੀਆਂ ਹੋਈਆਂ ਨੇ। ਪੰਜਾਬ ਸਰਕਾਰ ਨੇ ਉਸ ਧਰਨੇ ਨੂੰ ਰੋਕਣ ਦੀ ਖਾਤਰ ਲਗਾਤਾਰ ਛਾਪੇਮਾਰੀ ਤੇ ਨਾਕੇ ਲਾਉਣ ਦਾ ਪ੍ਰਬੰਧ ਕੀਤਾ ਹੋਇਆ ਹੈ। ਇਹਨਾਂ ਹਾਲਤਾਂ ਦੇ ਵਿੱਚ ਤੁਸੀਂ ਕੱਲ੍ਹ ਨੂੰ ਪੂਰੇ ਜ਼ੋਰ ਨਾਲ ਬਾਹਰ ਆਉਣਾ ਹੈ। ਜਿਹੜੀਆਂ ਵੱਡੀਆਂ ਸੜਕਾਂ ਨੇ, ਮੇਨ ਸੜਕਾਂ, ਉਹਨਾਂ ਰਸਤਿਆਂ ਤੇ ਆਪਣੇ ਕਾਫਲੇ ਲੈ ਕੇ ਨਿਕਲਣਾ। ਜੇ ਸਰਕਾਰ ਜਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਿਤੇ ਨਾਕਾ ਲਾ ਕੇ ਰੋਕਦਾ ਤਾਂ ਉਹ ਨਾਕੇ ਤੋਂ ਪਿੱਛੇ ਰਹਿ ਕੇ ਕਿਸੇ ਖਾਲੀ ਥਾਂ ਤੇ, ਸੜਕ ਨਹੀਂ ਰੋਕਣੀ, ਕਿਸੇ ਖਾਲੀ ਥਾਂ ਤੇ ਬੈਠਣਾ, ਸੜਕ ਛੱਡ ਕੇ ਬੈਠਣਾ। ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ ਚੌਂਤੀ ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ, ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ। ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੀ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਖੇਡੀ ਹੈ, ਇਹ ਅਸੀਂ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ। ਤੁਸੀਂ ਕੱਲ੍ਹ ਨੂੰ ਇਹ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਨਾ ਹੈ। ਕੌਮੀ ਸ਼ਾਹ ਮਾਰਗਾਂ ਤੇ, ਰਾਸ਼ਟਰੀ ਸੜਕਾਂ ਤੇ, ਜਨਰਲ ਜੀਟੀ ਰੋਡਾਂ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ ਤੇ ਕੱਲ੍ਹ ਸ਼ਾਮ ਨੂੰ ਤੁਹਾਨੂੰ ਅਗਲੇ ਜਿਹੜਾ ਪ੍ਰੋਗਰਾਮ ਹੋਊਗਾ ਉਹਦੇ ਬਾਰੇ ਦੱਸਿਆ ਜਾਣਾ, ਕਿਉਂਕਿ ਸਾਥੀਆਂ ਨਾਲ ਰਾਏ ਕਰਨੀ ਅਜੇ ਬਾਕੀ ਹੈ। ਉਹ ਰਾਏ ਕਰਕੇ ਅਸੀਂ ਤੁਹਾਨੂੰ ਦੱਸਾਂਗੇ। ਇਹ ਫੈਸਲਾ ਅਸੀਂ ਕੁਝ ਸਾਥੀਆਂ ਨਾਲ ਰਾਏ ਕਰਕੇ ਕੀਤਾ ਹੈ। ਕਿਸੇ ਵੀ ਜਗ੍ਹਾ ਤੇ ਟਕਰਾਅ ਲੈਣ ਦੀ ਸਾਡੀ ਕੋਈ ਪਹੁੰਚ ਨਹੀਂ। ਬੇਲੋੜਾ ਟਕਰਾ ਟਕਰਾਅ ਕਿਸੇ ਵੀ ਸਾਥੀ ਵੱਲੋਂ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਤੇ ਇਹ ਬੇਨਤੀ ਹੈ ਤੁਹਾਨੂੰ, ਤੇ ਵੱਧ ਤੋਂ ਵੱਧ ਗਿਣਤੀ ਸੜਕਾਂ ਤੇ ਲੈ ਕੇ ਆਓ। ਆਪਣਾ ਪ੍ਰੋਗਰਾਮ ਸਫਲ ਹੈ ਤੇ ਅਗਲੇ ਐਕਸ਼ਨ ਦਾ ਐਲਾਨ ਕੱਲ੍ਹ ਨੂੰ ਸ਼ਾਮ ਤੱਕ ਉੱਥੇ ਦੱਸਿਆ ਜਾਊਗਾ ਕਿ ਅਗਲਾ ਐਕਸ਼ਨ ਕੀ ਹੋਣਾ ਤੇ ਕਦੋਂ ਹੋਣਾ, ਵਿਚਾਰ ਚਰਚਾ ਕਰਕੇ ਦੱਸਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਤੁਸੀਂ ਸੁਣਿਆ ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਦੇ ਵੱਲੋਂ ਕਿਸਾਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਟਰਾਲੀਆਂ ਟਰੈਕਟਰ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਮੇਨ ਸੜਕਾਂ ਤੋਂ ਚੰਡੀਗੜ੍ਹ ਪਹੁੰਚ ਜਾਓ। ਤਾਂ ਜੇਕਰ ਤੁਹਾਨੂੰ ਰਸਤਿਆਂ ਦੇ ਵਿੱਚ ਰੋਕਿਆ ਜਾਂਦਾ ਨਾਕੇ ਲਗਾ ਕੇ, ਤਾਂ ਤੁਸੀਂ ਸੜਕਾਂ ਦੇ ਉੱਤੇ ਨਹੀਂ ਬਲਕਿ ਖਾਲੀ ਥਾਂ ਦੇ ਉੱਤੇ ਤੁਸੀਂ ਬੈਠ ਜਾਣਾ। ਕਹਿੰਦੇ ਸਰਕਾਰ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਆ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਵੇ ਕਿ ਕਿਸਾਨ ਸੜਕਾਂ ਰੋਕਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨੀਆਂ ਹੋਣੀਆਂ, ਪਰ ਕਹਿੰਦੇ ਸਰਕਾਰ ਨੂੰ ਉਹਨਾਂ ਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਾ। ਤੁਸੀਂ ਸੜਕਾਂ ਦੇ ਉੱਤੇ ਨਹੀਂ ਬੈਠਣਾ ਬਲਕਿ ਖਾਲੀ ਥਾਂ ਦੇ ਉੱਤੇ ਬੈਠਣਾ। ਤਾਂ ਕਹਿ ਦਿੱਤਾ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਾਣ ਤੋਂ ਹੁਣ ਰੋਕ ਨਹੀਂ ਸਕਦੇ। ਤਾਂ ਜਿਸ ਤਰੀਕੇ ਦੇ ਨਾਲ ਅੱਜ ਕਿਸਾਨਾਂ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲਿਆ, ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰ ਬੰਦ ਕਰ ਦਿੱਤਾ, ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਬਾਅਦ ਦੇ ਵਿੱਚ ਉਹਨਾਂ ਨੂੰ ਛੱਡਿਆ ਗਿਆ। ਤਾਂ ਇਸ ਤਰੀਕੇ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰ ਕਿਸੇ ਨੇ ਇਸ ਕਾਰਗੁਜ਼ਾਰੀ ਨੂੰ ਲੈ ਕੇ ਪੰਜਾਬ ਪੁਲਿਸ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਸੁਖਪਾਲ ਸਿੰਘ ਖਹਿਰਾ ਹੋਣ, ਬਿਕਰਮ ਮਜੀਠੀਆ ਹੋਣ, ਸਮਾਜ ਸੇਵੀ ਲੱਖਾ ਸਿਧਾਣਾ ਹੋਣ, ਹਰ ਕਿਸੇ ਦੇ ਵੱਲੋਂ ਅੱਜ ਇਸ ਮੁੱਦੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਕਿਉਂਕਿ ਤੜਕਸਾਰ ਕਿਸਾਨਾਂ ਨੂੰ ਤਿੰਨ ਵਜੇ ਸੁੱਤੇ ਪਏ ਕਿਸਾਨਾਂ ਨੂੰ ਉਠਾਲ ਲਿਆ ਗਿਆ, ਡੇਢ ਵਜੇ ਬਲਬੀਰ ਸਿੰਘ ਰਾਜੇਵਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਪੂਰੀ ਰਾਤ ਜਿਹੜੀ ਕਿਸਾਨਾਂ ਦੀ ਇਸੇ ਤਰੀਕੇ ਦੇ ਨਾਲ ਲੰਘੀ ਆ, ਕਈ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਹਲੇ ਵੀ ਲਿਆ ਹੋਇਆ। ਤਾਂ ਹੁਣ ਅੱਜ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਕਿ ਟਰਾਲੀਆਂ ਟਰੈਕਟਰ ਲੈ ਕੇ ਤੁਸੀਂ ਸਵੇਰੇ ਸਵੇਰੇ ਹੀ ਘਰਾਂ ਤੋਂ ਨਿਕਲ ਜਾਣਾ, ਕਾਫਲੇ ਬਣਾ ਕੇ ਬੰਨ ਬੰਨ ਡਾਰਾਂ ਤੁਸੀਂ ਸਿੱਧੇ ਹੋ ਜਿਓ ਚੰਡੀਗੜ੍ਹ ਨੂੰ। ਤਾਂ ਚੰਡੀਗੜ੍ਹ ਨੂੰ ਜਾਣ ਵੇਲੇ ਕਿਸਾਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ।